ਥੋੜੀ ਬਹੁਤੀ ਕਰ।
ਆਜੂ ਓਏ, ਆਜੂ ਓਏ, ਆਜੂ ਓਏ।
ਕਿਤੇ ਰੁਕਣਾ ਨਹੀਂ ਹੈ, ਆਪਾਂ ਚੱਲਦੇ ਹੀ ਜਾਣਾ। ਕਿਸੇ ਨੇ ਇੱਕ ਦੂਜੇ ਤੋਂ ਅੱਗੇ ਨਹੀਂ ਕੱਢਣਾ, ਆਪਾਂ ਆਰਾਮ ਨਾਲ ਜਿਹੜੀ ਇਹ ਰੈਲੀ ਹੈ ਬੜੇ ਵਧੀਆ ਢੰਗ ਨਾਲ।
ਆਪਾਂ ਜਿਹੜਾ ਇੱਥੇ ਪੁਰਹੀਰਾਂ ਬਾਈਪਾਸ ਚੌਂਕ ਤੇ ਸਾਰਾ ਇਕੱਠ ਇਕੱਠਾ ਹੋਇਆ ਹੈ, ਯੁਵਾ ਵਰਗ ਵੀ ਤੁਹਾਨੂੰ ਭਰਵਾਂ ਹੁੰਗਾਰਾ ਮਿਲਦਾ ਪਿਆ ਹੈ। ਕੀ ਹੈਗਾ ਅੱਜ ਦਾ ਤੁਹਾਡਾ ਪ੍ਰੋਗਰਾਮ?
ਅੱਜ ਜੀ ਜਿਹੜੀ ਹੈਗੀ ਆ ਬਾਈਕ ਰੈਲੀ ਹੈ ਤੇ ਡਾਕਟਰ ਸਾਹਿਬ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਤੇ ਸਾਡੇ ਡਾਕਟਰ ਇਸ਼ਾਂਕ ਕੁਮਾਰ ਜੀ ਚੱਬੇਵਾਲ ਦੇ ਰਹਿਨੁਮਾਈ ਹੇਠ ਹੋ ਰਹੀ ਹੈ। ਤੇ ਤੁਹਾਡੇ ਸਾਹਮਣੇ ਬਹੁਤ ਸਾਰੇ ਸਾਡੇ ਜਿਹੜੇ ਨੌਜਵਾਨ ਭਰਾ ਆ ਸਾਡੇ ਹਲਕੇ ਚੋਂ, ਇਹ ਨਹੀਂ ਸਾਡੇ ਬਾਹਰੋਂ ਨਹੀਂ ਕਿਤੇ ਵੀ, ਨਹੀਂ ਤਾਂ ਜ਼ਿਆਦਾਤਰ ਜਿਹੜੇ ਲੋਕ ਆ ਉਹ ਬਾਹਰੋਂ ਲਿਆ ਕੇ ਰੈਲੀਆਂ ਕਰਦੇ ਆ, ਪਰ ਸਾਡੀਆਂ ਜਿਹੜੀ ਰੈਲੀ ਆ ਉਹ ਸਾਡੀ ਚੱਬੇਵਾਲ ਹਲਕੇ ਤੋਂ ਜਿੰਨੇ ਵੀ ਸਾਡੇ ਪਿੰਡ ਤੋਂ ਯੁਵਾ ਮੁੰਡੇ ਆ, ਸਾਡੇ ਬੱਚੇ ਆ, ਉਹ ਸਾਡੇ ਨਾਲ ਹਾਜ਼ਰ ਨੇ। ਤੇ ਹੁਣ ਤੁਹਾਡੇ ਸਾਹਮਣੇ ਜਿਹੜੀ ਰੈਲੀ ਹੈ, ਬਹੁਤ ਵੱਡਾ ਇਕੱਠ ਤੇ ਰੈਲੀ ਦੇ ਨਾਲ ਆਪਾਂ ਚੱਲਾਂਗੇ।
ਇਹ ਰੈਲੀ ਕਿੱਥੋਂ ਸ਼ੁਰੂ ਹੋ ਕੇ ਕਿੱਥੇ ਤੱਕ ਜਾਊਗੀ?
ਇਹ ਜੀ ਆਪਾਂ ਬਸੀ ਦੌਲਤ ਖਾਂ ਤੋਂ ਲੈ ਕੇ ਆਪਾਂ ਚੱਬੇਵਾਲ ਤੱਕ, ਜਿਹਦੇ ਵਿੱਚ ਰਾਜਪੁਰ ਭਾਈਆਂ, ਆਪਣਾ ਪੰਡੋਰੀ ਬੀਬੀ ਤੇ ਹਾਲਟਾ ਬਡਲਾ, ਸੀਣਾ ਪਿੰਡ, ਲਹਿਲੀ, ਉੱਥੋਂ ਜਾਂਦੇ ਹੋਏ ਆਪਾਂ ਜਿਹੜਾ ਚੱਬੇਵਾਲ ਪਹੁੰਚਾਂਗੇ।
ਸਤਿ ਸ੍ਰੀ ਅਕਾਲ ਜੀ ਤੇ ਇੱਥੇ ਆਉਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਜੋ ਅਸੀਂ ਬਾਈਕ ਰੈਲੀ ਕਰ ਰਹੇ ਹਾਂ, ਉਹਦੇ 'ਚ ਬਹੁਤ ਹੀ ਭਾਰੀ ਮਾਤਰਾ 'ਚ ਜੋ ਹੈ ਸਾਰੇ ਸਾਥੀ ਆਏ ਆ, ਸਾਰਾ ਯੂਥ ਆਇਆ। ਇਹ ਦੇਖ ਕੇ ਪਤਾ ਲੱਗ ਰਿਹਾ ਕਿ ਕਿੰਨਾ ਜੋ ਉਤਸ਼ਾਹ ਹੈ ਯੂਥ ਦੇ ਵਿੱਚ, ਉਹ ਦੇਖਣ ਨੂੰ ਮਿਲ ਰਿਹਾ ਤੇ ਮੈਂ ਇਸ ਦਾ ਬਹੁਤ ਧੰਨਵਾਦੀ ਹਾਂ।
ਤੇ ਮੁਕਾਬਲਾ ਕਿਹਦੇ ਨਾਲ ਦੇਖਦੇ ਜੀ ਅਸੀਂ ਦੋਨਾਂ ਪਾਰਟੀਆਂ ਚੋਂ?
ਜੋ ਮੁਕਾਬਲਾ ਹੈ ਅਸੀਂ ਜੋ ਆਪਣੇ ਨਾਲ ਹੀ ਹੈ, ਜੋ ਅਸੀਂ ਆਪਣੇ ਆਪ ਤੋਂ ਬਿਹਤਰ ਕਿੱਦਾਂ ਕਰਨਾ ਹੈ ਤੇ ਇਸੇ ਤਰ੍ਹਾਂ ਹੀ ਜੋ ਮੁਕਾਬਲਾ ਅਸੀਂ ਆਪਣੇ ਨਾਲ ਦੇਖਦੇ ਹਾਂ।
ਤੇ ਰੈਲੀ ਕਿੱਥੋਂ ਸ਼ੁਰੂ ਹੋ ਕੇ ਕਿੱਥੇ ਤੱਕ ਜਾਏਗੀ?
ਆ ਰੈਲੀ ਸਾਡੀ ਜੋ ਹੈ ਆਪਣੀ ਜੋ ਪੁਰਹੀਰਾ ਬਾਈਪਾਸ ਤੋਂ ਲੈ ਕੇ ਜੋ ਆਪਣੇ ਚੱਬੇਵਾਲ ਹਲਕੇ ਦੇ ਵਿੱਚ ਅੰਦਰ ਅੱਤੋਵਾਲ ਤੋਂ ਅੰਦਰ ਪੈ ਕੇ ਫਿਰ ਆਪਾਂ ਹੁਕੜਾ ਵੱਲ ਜਾਣਾ ਹੈ, ਹੁਕੜਾ ਦੇ ਵਿੱਚ ਫਿਰ ਸਾਰੇ ਪਿੰਡਾਂ ਤੋਂ ਜਾ ਕੇ ਅਸੀਂ ਚੱਬੇਵਾਲ ਨਿਕਲਣਾ ਹੈ।